ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ। ਡਰ ਕਹਿੰਦਾ, ਪਾਣੀ ਵੇਖ, ਪਾਣੀ ਦੀ ਛੱਲ ਵੇਖ, ਉੱਜੜਦੇ ਘਰ ਵੇਖ, ਮਰਦੇ ਪਸ਼ੂ ਵੇਖ। ਤੇ ਗੁਰੂ ਦਾ ਸਿੰਘ ਕਹਿੰਦਾ, ਸਾਡਾ ਇਤਿਹਾਸ ਵੇਖ, ਗੁਰੂ ਦੇ ਵੱਲ ਵੇਖ, ਆਪੇ ਹੁੰਦੇ ਮਸਲੇ ਹੱਲ ਵੇਖ। ਗੁਰੂ ਤੇ ਇੰਨਾ ਭਰੋਸਾ ਏ ਪੰਜਾਬ ਸਿਓ ਦੇ ਜਾਇਆਂ ਨੂੰ, ਜਿਨ੍ਹਾਂ ਨੂੰ 47 ਨਾ ਦੱਬ ਸਕੀ, 84 ਨਾ ਦੱਬ ਸਕੀ, ਜਿਨ੍ਹਾਂ ਨੂੰ 95 ਨਾ ਦੱਬ ਸਕੀ, ਉਹ ਹੜ੍ਹਾਂ ਤੋਂ ਕੀ ਦੱਬਣਗੇ? ਜਦ ਤੱਕ ਵਿਦੇਸ਼ਾਂ 'ਚ ਬੈਠੇ NRI ਵੀਰਾਂ ਦੇ ਦਿਲਾਂ 'ਚ ਪੰਜਾਬ ਦਾ ਨਕਸ਼ਾ ਛਪਿਆ ਹੋਇਆ ਹੈ, ਗੁਰੂਆਂ ਦੀ ਸੋਚ ਤੇ ਸਿਧਾਂਤ ਤੇ ਪਹਿਰਾ ਕਾਇਮ ਹੈ, ਤਦ ਤੱਕ ਪੰਜਾਬ ਚੜ੍ਹਦੀ ਕਲਾ 'ਚ ਰਹੇਗਾ। ਜਿਸ ਪੰਜਾਬ ਨੂੰ ਕਹਿੰਦੇ ਸੀ ਉੜਦਾ ਪੰਜਾਬ, ਚੈੱਕ ਕਰ ਸਰਕਾਰੇ, ਉਹਨੂੰ ਡੁੱਬਦਾ ਪੰਜਾਬ ਬਣਾਉਣ ਵਾਲਿਆਂ ਨੂੰ ਕਰਾਰੀ ਸੱਟ ਵੱਜੀ ਹੈ। ਚੈੱਕ ਕਰ ਸਰਕਾਰੇ, ਇਹ ਫਿਰ ਹੁਣ ਹੜ੍ਹਾਂ ਚੋਂ ਉੱਠਦਾ ਪੰਜਾਬ ਹੈ। ਜਰਮਨੀ ਤੋਂ ਪੰਜਾਬ ਦੇ ਸੱਚੇ ਹਮਦਰਦ NRI ਵਿਕਰਾਂਤ ਸਾਂਝੀ ਦੁੱਖ ਸੰਸਥਾ ਵੱਲੋਂ ਸਾਰੇ NRI ਵੀਰਾਂ ਨੂੰ ਬੜੀ ਹੀ ਨਿਮਰਤਾ ਨਾਲ ਅਪੀਲ ਕਰ ਰਿਹਾ ਹੈ ਕਿ ਪਾਣੀ ਉਤਰਨ ਤੋਂ ਬਾਅਦ ਕਿੰਨੀਆਂ ਖੌਫਨਾਕ ਮੁਸੀਬਤਾਂ ਘੇਰਨਗੀਆਂ ਪੀੜਤ ਪਿੰਡ ਵਾਸੀਆਂ ਨੂੰ, ਉਹਨਾਂ ਦੀ ਮਦਦ ਦੇ ਲਈ ਵੇਖੋ ਕੀ ਅਪੀਲ ਕੀਤੀ ਹੈ ਜਰਮਨੀ ਤੋਂ ਵਿਕਰਾਂਤ ਸਿੰਘ ਨੇ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਵਿਕਰਾਂਤ ਜਰਮਨੀ, ਸਾਂਝੀ ਦੁੱਖ ਜਰਮਨ ਆਰਗੇਨਾਈਜੇਸ਼ਨ। ਜਿੱਦਾਂ ਤੁਸੀਂ ਸਭ ਜਾਣਦੇ ਹੋ ਕਿ ਪੰਜਾਬ ਵਿੱਚ ਹੜ੍ਹਾਂ ਕਰਕੇ ਬੜੇ ਵੱਡੇ ਨੁਕਸਾਨ ਹੋ ਰਹੇ ਨੇ ਤੇ ਮੇਰੀ ਸਾਰੇ NRI ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਵੀ ਆਪਣੀ ਨੇਕ ਕਮਾਈ ਚੋਂ ਜਿੰਨਾ ਵੀ ਤੁਹਾਡੇ ਕੋਲ ਸਰਦਾ ਪੁੱਜਦਾ ਦਸਵੰਧ ਕੱਢ ਕੇ ਆਪਣੀ ਸੇਵਾ ਸਿੱਧੀ ਉੱਥੇ ਪਹੁੰਚਾਓ। ਫਿਲਹਾਲ ਰਾਸ਼ਨ ਬਹੁਤ ਹੋ ਚੁੱਕਾ ਵਾ, ਗੌਰਮੈਂਟ ਆਪਣਾ ਵਰਕ ਕਰਦੀ ਪਈ ਆ ਤੇ ਸਾਡੇ ਜਿਹੜੇ ਪੰਜਾਬੀ ਭਰਾ ਨੇ ਉਹ ਡਟ ਕੇ ਆ ਮੁਸ਼ਕਲ ਦਾ ਸਾਹਮਣਾ ਕਰਦੇ ਪਏ ਨੇ ਤੇ ਆਪਣੀਆਂ ਸੇਵਾਵਾਂ ਨਿਭਾਉਂਦੇ ਪਏ ਨੇ। ਪਰ ਚਿੰਤਾ ਦਾ ਵਿਸ਼ਾ ਇੱਥੇ ਬਣਦਾ ਵਾ ਵੀ ਆਉਣ ਵਾਲੇ ਟਾਈਮ 'ਚ ਜਦੋਂ ਆ ਪਾਣੀ ਘਟਦਾ ਵਾ, ਉਦੋਂ ਬਿਮਾਰੀ ਬੜੀ ਫੈਲਣੀ ਆ। ਉਹਦੇ ਲਈ ਸਾਨੂੰ ਮੈਡੀਸਨ ਦੀ ਲੋੜ ਪੈਣੀ ਆ, ਉਹਦੇ ਲਈ ਸਾਨੂੰ ਪਸ਼ੂਆਂ ਦੇ ਚਾਰੇ ਦੀ ਲੋੜ ਪੈਣੀ ਆ, ਉਹਦੇ ਲਈ ਸਾਨੂੰ ਕੱਪੜਿਆਂ ਦੀ, ਕੰਬਲਾਂ ਦੀ ਲੋੜ ਪੈਣੀ ਆ, ਕਿਉਂਕਿ ਆਉਣ ਵਾਲਾ ਮੌਸਮ ਵੀ ਠੰਡ ਦਾ ਵਾ। ਤੇ ਸਾਡੀ ਚੈਰਿਟੀ ਵੱਲੋਂ ਅਸੀਂ, ਮੇਰੀ ਆਲਰੇਡੀ ਡਾਕਟਰ, ਸਕਿਨ ਡਾਕਟਰਸ ਨਾਲ ਵੀ ਗੱਲ ਹੋਈ ਆ, ਅਸੀਂ ਡਾਕਟਰਾਂ ਦੀ ਟੀਮ ਉੱਥੇ ਪਹੁੰਚਾਵਾਂਗੇ, ਅਸੀਂ ਐਂਬੂਲੈਂਸ ਵੀ ਉੱਥੇ ਪ੍ਰੋਵਾਈਡ ਕਰਾਵਾਂਗੇ, ਸਾਰੀ ਮੈਡੀਸਨ ਅਸੀਂ ਉੱਥੇ ਪ੍ਰੋਵਾਈਡ ਕਰਾਵਾਂਗੇ ਤੇ ਪਸ਼ੂਆਂ ਦਾ ਜਿਹੜਾ ਚਾਰਾ ਵਾ ਉਹਦੀ ਸੇਵਾ ਵੀ ਅਸੀਂ ਨਿਭਾਵਾਂਗੇ ਤੇ ਨਾਲ ਕੰਬਲਾਂ ਦੀ ਸੇਵਾ ਵੀ ਅਸੀਂ ਨਿਭਾਵਾਂਗੇ। ਤੇ ਮੇਰੀ ਖਾਸ ਕਰਕੇ ਹੱਥ ਜੋੜ ਕੇ ਆਪਣੇ ਜਿਹੜੇ NRI ਵੀਰ ਮੇਰੇ ਸੱਜਣ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਅਸੀਂ ਸਾਰੇ ਰਲ ਕੇ ਇੱਕ ਸਹਾਰਾ ਬਣੀਏ ਤੇ ਆਪਣੀ ਨੇਕ ਕਮਾਈ ਚੋਂ ਆਪਣਾ ਦਸਵੰਧ ਉੱਥੇ ਪਹੁੰਚਾਈਏ। ਬਾਕੀ ਤੁਹਾਨੂੰ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਤੁਹਾਡੇ ਕੋਲ ਸਰਦਾ ਪੁੱਜਦਾ ਤੁਸੀਂ ਆਪਣੀ ਸੇਵਾ ਨਿਭਾਓ। ਇੰਨਾ ਵਿਚਾਰ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।